ਬਾਬਾ ਬੰਦਾ ਸਿੰਘ ਜਦੋਂ ਤੁਰਿਆ, ਬਾਬਾ ਬੰਦਾ ਸਿੰਘ ਬਹਾਦਰ, ਤੇ ਉਹਨੇ ਖਰਚਾ ਕੋਈ ਨਹੀਂ ਲਿਆ ਤੇ ਨਾ ਗੁਰੂ ਗੋਬਿੰਦ ਸਿੰਘ ਨੇ ਉਹਨੂੰ ਦਿੱਤਾ। ਤੇ ਨਾਲ 25 ਸਿੰਘ ਆ ਤੇ ਰਸਤੇ 'ਚ ਹੋਰ ਵੀ ਰਲ ਜਾਣੇ ਆ ਤੇ ਇਹਨਾਂ ਨੂੰ ਲੰਗਰ ਪਾਣੀ ਵੀ ਛਕਾਉਣਾ। ਬੰਦਾ ਸਿੰਘ ਜਦੋਂ ਤੁਰਿਆ ਨਾ ਮਹਾਰਾਜ ਦੀ ਓਟ ਲੈ ਕੇ, ਰਸਤੇ 'ਚ ਖਰਚਾ ਮੁੱਕ ਗਿਆ ਤੇ ਸਮਾਧੀ ਲਾ ਕੇ ਬਹਿ ਗਿਆ। ਆਂਹਦਾ, ਮਹਾਰਾਜ, ਖਰਚਾ ਦਿੱਤਾ ਤੂੰ ਨਹੀਂ ਸੀ, ਮੰਗਿਆ ਮੈਂ ਤੇਰੇ ਕੋਲ ਨਹੀਂ ਸੀ, ਮੈਨੂੰ ਤੇਰੀ ਅਜ਼ਮਤ ਉੱਤੇ ਭਰੋਸਾ, ਮੇਰਾ ਹੁਣ ਕੋਈ ਗਾਂਹ ਤੁਰਨ ਦਾ ਵਸੀਲਾ ਬਣਾ। ਆਂਹਦੇ ਜਦੋਂ ਉਹਨੇ ਨਿਤ ਨੇਮ ਕਰਕੇ ਅਰਦਾਸ ਕੀਤੀ, ਜੈਕਾਰਾ ਲਾਇਆ, ਤੇ ਇੱਕ ਬਹੁਤ ਬੜਾ ਧਨੀ, ਉਹਨੇ ਬੰਦਾ ਸਿੰਘ ਦੇ ਸਾਹਮਣੇ ਬਹੁਤ ਸਾਰਾ ਧਨ ਰੱਖ ਕੇ ਤੇ ਨਮਸਕਾਰ ਕੀਤੀ। ਉਹਨੇ ਆਖਿਆ, "ਓਏ, ਕੀ ਆ?" ਉਹਨੇ ਆਖਿਆ, "ਮੇਰੀ ਕਮਾਈ ਦਾ ਦਸਵੰਧ ਵਾ ਤੇ ਮੈਂ ਗੁਰੂ ਦੀ ਉਸ ਗੱਲ ਦਾ ਪਾਬੰਦ ਹਾਂ ਕਿ ਦਾਨ ਦਿਓ ਇਨਹੀ ਕੋ ਭਲੋ। ਤੇ ਤੁਹਾਡੇ ਤੋਂ ਚੰਗੇ ਸਿੰਘ ਮੈਨੂੰ ਹੋਰ ਕਿੱਥੋਂ ਲੱਭਣੇ ਸੀ? ਜੋ ਮੈਂ ਵੇਖਿਆ ਤੁਹਾਡੇ ਤੇ, ਉਹ ਮੈਂ ਯਕੀਨ ਕੀਤਾ।" ਬੰਦਾ ਸਿੰਘ ਨੇ ਸੋਚਿਆ ਭਈ ਕਲਗੀਆਂ ਵਾਲਾ ਪਾਤਸ਼ਾਹ ਤੇ ਮੇਰੇ ਨਾਲ ਨਾਲ ਹੀ ਤੁਰਿਆ ਆਉਂਦਾ। ਲੰਮੀਆਂ ਵਾਟਾਂ ਦਾ ਦਮ ਤੋੜਦਾ ਹੋਇਆ ਬੰਦਾ ਸਿੰਘ ਪੰਜਾਬ ਦੀ ਧਰਤੀ। ਅਜੇ ਜੈਕਾਰਿਆਂ ਵਾਲਾ ਵੇਲਾ ਹੋਣਾ, ਗੁਰੂ ਕਿਰਪਾ ਕਰੇ, ਬੜੇ ਜੈਕਾਰੇ ਲੱਗਣਗੇ ਕੱਲ੍ਹ ਤੱਕ, ਕਿਉਂਕਿ ਕੱਲ੍ਹ ਨੂੰ ਮੈਂ ਸ਼ਹਾਦਤ ਸੁਣਾਉਣੀ ਆ। ਅੱਜ ਬਾਬਾ ਬੰਦਾ ਸਿੰਘ ਜਿਸ ਤਰ੍ਹਾਂ ਸਰਹੰਦ ਦੀ ਤਬਾਹੀ ਕਰ ਰਿਹਾ ਨਾ, ਉਹ ਸੀਨ ਰਹਿੰਦੇ ਸਮੇਂ ਕਹਿਣ ਦਾ ਯਤਨ ਕਰੂੰਗਾ। ਬਾਬਾ ਬੰਦਾ ਸਿੰਘ ਲੰਮੀਆਂ ਮੰਜ਼ਲਾਂ ਦਾ ਦਮ ਤੋੜਦਾ ਹੋਇਆ ਪੰਜਾਬ ਦੀ ਧਰਤੀ ਤੇ ਪਹੁੰਚਾ। ਆਂਹਦੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮਨਾਮੇ ਸਿੱਖਾਂ ਵਿੱਚ ਭੇਜੇ, ਜਦੋਂ ਗੁਰੂ ਗੋਬਿੰਦ ਸਿੰਘ ਦੀ ਲੱਗੀ ਮੋਹਰ ਉੱਤੇ ਸਿੰਘਾਂ ਨੇ ਵੇਖੀ, ਜੀਓ। ਸਿੰਘਾਂ ਨੂੰ ਚਾਅ ਚੜ੍ਹ ਗਏ।
ਵਾਹ ਵਾਹ।
ਉਹਨਾਂ ਦੇ ਡੌਲੇ ਫਰਕ ਉੱਠੇ, ਓਏ ਕਿਹੜੀ ਘੜੀ ਹੋਏਗੀ ਜਿਹੜੀ ਸਾਨੂੰ ਜਾ ਕੇ ਬੰਦਾ ਸਿੰਘ ਨਾਲ ਰਲਾਏਗੀ, ਜਿਹੜਾ ਸਾਨੂੰ ਸਰਹੰਦ ਦੀਆਂ ਦੀਵਾਰਾਂ ਨਾਲ ਇੱਕ ਵਾਰ ਟਕਰਾ ਕੇ ਰੱਖ ਦੇ। ਆਲੀ ਸਿੰਘ, ਮਾਲੀ ਸਿੰਘ, ਚੜ੍ਹਤ ਸਿੰਘ, ਫਤਿਹ ਸਿੰਘ, ਸਾਰੇ ਆ ਕੇ ਬਾਬਾ ਬੰਦਾ ਸਿੰਘ ਦੀ ਫੌਜ ਵਿੱਚ ਰਲ ਗਏ। ਬਾਬਾ ਬੰਦਾ ਸਿੰਘ ਨੇ ਆਖਿਆ, ਪਹਿਲੋਂ ਸਰਹੰਦ ਦੀਆਂ ਬਾਹਾਂ ਨੂੰ ਭੰਨੋ, ਹਾਂ। ਪਹਿਲੋਂ ਸਮਾਣੇ ਨੂੰ ਫਤਿਹ ਕਰੋ, ਕਿਉਂਕਿ ਇੱਥੋਂ ਦੇ ਰਹਿਣ ਵਾਲੇ ਜਲਾਲੁਦੀਨ ਜੱਲਾਦ ਸਨ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਤੇ ਤਲਵਾਰ ਚਲਾਈ ਸੀ। ਵਾਹਿਗੁਰੂ। ਇਸੇ ਸਮਾਣੇ ਦੇ ਰਹਿਣ ਵਾਲੇ ਉਹ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਜੱਲਾਦ ਸਨ, ਜਿਨ੍ਹਾਂ ਗੁਰੂ ਗੋਬਿੰਦ ਸਿੰਘ ਦੇ ਛੋਟੇ ਪੁੱਤਰਾਂ ਨੂੰ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਕੋਹ ਕੇ, ਕੋਹ ਕੋਹ ਕੇ ਛੁਰੀਆਂ ਦੇ ਨਾਲ ਸ਼ਹੀਦ ਕੀਤਾ ਸੀ। ਉਹਨਾਂ ਆਖਿਆ, ਪਹਿਲੋਂ ਸਮਾਣੇ ਦੀ ਤਬਾਹੀ ਕਰੋ। ਇੱਧਰ ਕਫੂਰੀ ਮੁਸਤਫਾ ਬਾਬ ਬਾਬਾ ਬੰਦਾ ਸਿੰਘ ਬਹਾਦਰ ਇੱਧਰ ਸੰਢੌਰੇ ਵੱਲੇ ਪਹੁੰਚਾ, ਜਿੱਥੋਂ ਦਾ ਬੁੱਧੂ ਸ਼ਾਹ ਫਕੀਰ ਸੀ।
جیہنے بھگانی دے یدھ وچ گرو گوبند سنگھ دے نال اس جنگ دے وچ اپنے جاناں توں پیارے پتر تے 400 مرید شہید کرایا سی تے اوہنوں کافر جان کے پنڈ والیاں نے زمین چ گڈ کے ماریا سی۔ اوہدا بدلہ فیر بابا بندہ سنگھ بہادر نے سنڈھورے والیاں کولوں لیا۔ ایہناں دی تباہی کردا ہویا بابا بندہ سنگھ بہادر چپڑ چڑی دے میدان چ آ گیا، بنوڑ دے لاگے، ایدھر کھرڑ دے لاگے اوہ ستھان ہے چپڑ چڑی والا، بڑا سندر ستھان اج وی بنیا ہویا اوتھے۔ تو بابا بندہ سنگھ بہادر نے ایتھوں اس وجید خان نوں چٹھی لکھی آ کہ تیار ہو جا۔ بندہ سنگھ بہادر نے آکھیا، "او وجید خان، ایڈا ظالم بندہ توں، او توں اس ملیر کوٹلے والے نواب دی نہ منی تے توں سچا نند دے آکھے لگ گیا۔ آہو۔ کیونکہ اوہ جیہڑا ملیر کوٹلے والا سی نا، اوہنوں کسے نے آکھیا، ایہنے آکھیا بئی تیرا بھرا ناہر خان گرو گوبند سنگھ نے چمکور دے جنگ وچ ماریا سی، اوہدے پتراں دے کولوں اپنا بھرا دا بدلہ لے لا۔ اوہنے آکھیا، نہیں، میں گرو گوبند سنگھ دے کولوں بدلہ لوں، اوہدے پتراں دے کولوں نہیں۔ اوہنے آکھیا، اینے اینے چھوٹے بچیاں تے اینا ظلم کرنا، شرع تینوں کدے معاف نہیں کرے گی۔ اوہدی کون سندا سی؟ پر اوہدے ناں دا ہا دا نعرہ مار کے چلے گیا۔ پر گرو کے سکھو، اج اوہدے ناں دا سنہری گیٹ بنیا۔ دھرم کوئی ماڑا نہیں، دھرماں دے وچ بندے ہی ماڑے ہوندے آ۔ اج اوہنوں اسیں یاد کردے آں۔ گرو کے سکھو، ایدھر گرو کلغی دھر پاتشاہ دے سوربیر بہادر بابا بندہ سنگھ نے وجید خان نوں جدوں چٹھی لکھی، چٹھی پڑھ کے اک وار صوبے دے پاپ کمبے۔ آہو۔ اوہنے اپنی تیاری کرنی شروع کیتی، اپنے جرنیلاں نوں اکٹھیاں کیتا۔ اوہنے آکھیا بئی تیاری کر لو، جیہڑا اینی تباہی کردا آ رہیا، ایہہ بالکل لاگے آ گیا۔ آہ اتہاس دسدا کہ اوہنے پہلوں اپنے دو جاسوس بھیجے آ۔ اک سی ٹنڈا تے دوجا سی کانا۔ اوہنے آکھیا، بندے وادھو جے، ایہناں نوں گھلو بئی بندہ سنگھ دے کول شستر کنے آ تے فوج کنی آ۔ آلی سنگھ تے مالی سنگھ سلودی والے سی۔ اج وی اوہ سلودی نگر چ اسیں کئی واراں گئے آں۔ سنگھاں دی سلودی اوہنوں آکھیا جاندا۔ ایہہ سمرالے دے لاگے نگر ہے، اتہاسک نگر ہے۔ آلی سنگھ تے مالی سنگھ۔ ایدھر آ وجید خان نے غصے وچ آ کے آکھیا، او مالی سنگھا، اک تیرے گرو دا بھیجیا بندہ آ رہیا، اوہنوں آکھ دے بئی آ جا، اوہنوں میں تیرے ایدھر نال ہی گرو دے تور دیاں۔ اوہنے آکھیا، جیہڑا گرو دا گھلیا آ رہیا نا، ਉਹਨੇ ਦੱਸ ਕੇ ਨਹੀਂ ਆਉਣਾ, ਉਹਨੇ ਆ ਈ ਜਾਣਾ। ਇਹਨੂੰ ਬੜਾ غصہ ਚੜ੍ਹਿਆ, ਇਹਨੇ ਉਹਨੂੰ ਜੇਲ੍ਹ 'ਚ ਬੰਦ ਕਰਤਾ। ਆਂਹਦੇ ਇੱਥੋਂ ਫਰਾਰ ਹੋ ਕੇ, ਕਿਉਂਕਿ ਪ੍ਰਬੰਧ ਈ ਇਹੋ ਜਿਹਾ ਸੀ, ਇਹ ਵੀ ਬਾਬਾ ਬੰਦਾ ਸਿੰਘ ਦੀ ਫੌਜ ਵਿੱਚ ਆ ਕੇ ਰਲ ਗਏ ਦੋਵੇਂ ਭਰਾ। ਇੱਧਰ ਗੁਰੂ ਕੇ ਸਿੱਖੋ, ਜਦੋਂ ਉਹ ਜਸੂਸ ਬੰਦਾ ਸਿੰਘ ਦੀ ਫੌਜ ਦੇ ਵਿੱਚ ਆਏ, ਸਿੰਘਾਂ ਨੇ ਪਛਾਣ ਲਿਆ ਬਈ ਇਹ ਮੁਸਲਮਾਨ ਭੇਸ ਤੇ ਵਟਾ ਕੇ ਆਏ ਸੀ। ਉਹਨਾਂ ਫੜ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਪੇਸ਼ ਕਰਤਾ। ਉਹਨੇ ਆਖਿਆ, "ਉਹ ਤੁਹਾਨੂੰ ਕਿਵੇਂ ਘੱਲਿਆ ਸੂਬਾ ਵਜੀਦ ਖਾਨ ਨੇ?" ਉਹਨੇ ਆਖਿਆ, "ਸਾਨੂੰ ਪੂਰੀ CID ਲੈਣ ਵਾਸਤੇ ਘੱਲਿਆ ਬਈ ਬੰਦਾ ਸਿੰਘ ਦੇ ਕੋਲ ਕਿੰਨੀ ਕੁ ਫੌਜ ਆ ਤੇ ਕਿੰਨੇ ਕੁ ਉਹਦੇ ਕੋਲ ਸ਼ਸਤਰ ਆ ਤੇ ਕਿੱਡਾ ਕੁ ਵੱਡਾ ਉਹ ਪ੍ਰਬੰਧ ਕਰੀ ਬੈਠਾ।" ਬੰਦਾ ਸਿੰਘ ਨੇ ਆਖਿਆ, "ਓਏ, ਉਹ ਵਜੀਦ ਖਾਨ ਨੂੰ ਦੱਸ ਦਿਓ ਜਾ ਕੇ ਬਈ ਸਾਨੂੰ ਇਹ ਤੇ ਨਹੀਂ ਪਤਾ ਬਈ ਫੌਜ ਕਿੰਨੀ ਤੇ ਸ਼ਸਤਰ ਕਿੰਨੇ ਆ। ਉਹਨੂੰ ਕਹਿ ਦੇ ਬਈ ਜਿੰਨਾ ਤੇਰੇ ਕੋਲ ਵੱਡਾ ਪ੍ਰਬੰਧ ਕੀਤਾ ਜਾਂਦਾ ਨਾ, ਜਿੱਤੀ ਫੌਜ ਬੁਲਾਈ ਜਾਂਦੀ ਤੂੰ ਬੁਲਾ ਲਾ, ਬੰਦਾ ਸਿੰਘ ਤੇਰੇ ਕੋਲ ਪਹੁੰਚਣ ਵਾਲਾ ਈ।" ਛੇ ਛੇ ਤੇਗਾਂ ਗਲਾਂ ਵਿੱਚ
ਮੜ ਆਏ
ਮੜ ਆਏ ਸੰਜੋਹਾਂ। ਅੱਲਾ ਜਾਮਣ ਤੁਸਾਂ ਤੋਂ ਨਾ ਗੱਲ ਲੁਕੋਹਾਂ।
ਉਹ ਲੜ ਕੇ ਮਰਨਾ ਉਹਨਾਂ ਦਾ।
ਲੜ ਕੇ ਮਰਨਾ ਉਹਨਾਂ ਦਾ।
ਰਿਵਾਜ ਅਵੱਲਾ।
ਰਿਵਾਜ ਅਵੱਲਾ। ਰੋਕ ਨਹੀਂ ਹੋਣਾ ਖਾਨ ਜੀ ਸਿੰਘਾਂ
ਦਾ ਹੱਲਾ।
ਗੁਰੂ ਕਲਗੀਧਰ ਪਾਤਸ਼ਾਹ ਦੇ ਸਿੰਘਾਂ ਨੇ ਜਦੋਂ ਉਹਨਾਂ ਦਾ ਰੋਅਬ, ਉਹਨਾਂ ਦੇ ਸ਼ਸਤਰ, ਉਹਨਾਂ ਦੀ ਗਿਣਤੀ ਦੱਸੀ, ਉਹਨਾਂ ਦੀ ਦਲੇਰੀ ਦੱਸੀ, ਇੱਕ ਨਾ ਸੂਬਾ ਵਜੀਦ ਖਾਨ ਕੰਬ ਗਿਆ। ਪੂਰੀ ਤਿਆਰੀ ਕਰਕੇ ਬਾਹਰ ਨਿਕਲਿਆ। ਇੱਧਰ ਬਾਬਾ ਬੰਦਾ ਸਿੰਘ ਬਹਾਦਰ ਆਪਣੀ ਫੌਜ ਨੂੰ ਲੈ ਕੇ ਅੱਗੇ ਵਧਿਆ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਸਿੰਘਾਂ ਨੇ ਉਹਨਾਂ ਮੁਗਲਾਂ ਦੀ ਤਬਾਹੀ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਸੁੱਚਾ ਨੰਦ ਨੂੰ ਕਿਸ ਤਰ੍ਹਾਂ ਭਾਜੜਾਂ ਪਾਈਆਂ, ਉਸ ਵਜੀਦ ਖਾਨ ਨੂੰ ਕਿਸ ਤਰ੍ਹਾਂ ਮੈਦਾਨੇ ਜੰਗ ਵਿੱਚ ਲਲਕਾਰ ਕੇ ਕਤਲ ਕੀਤਾ, ਉਹਦਾ ਪਾਪ ਦਾ ਕਿਲ੍ਹਾ ਢਾਹ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਉਸਾਰੀ ਕੀਤੀ। ਸਿੱਖ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਝੁਲਾਏ। ਉਹਨਾਂ ਡੁੱਲ੍ਹੇ ਹੋਏ ਸ਼ਹੀਦਾਂ ਦੇ ਖੂਨ ਦਾ ਸਦਕਾ ਅਸੀਂ ਆਹ ਸਿੱਖ ਰਾਜ ਭਾਗ ਦੇ ਮਾਲਕ ਬਣੇ। ਉਹਨਾਂ ਦੀਆਂ ਕਰਨੀਆਂ ਕੁਰਬਾਨੀਆਂ ਨੂੰ ਸਿੰਘੋ ਕਦੇ ਵੀ ਆਪਣੇ ਮਨ ਤੋਂ ਵਿਸਾਰਿਓ ਨਾ। ਇਹ ਉਹਨਾਂ ਦਾ ਸਦਕਾ ਅਸੀਂ ਸਾਰੇ ਸੁੱਖ ਮਾਣ ਰਹੇ ਹਾਂ।
ਵਾਹ ਵਾਹ।
ਸਾਨੂੰ ਜਿਹਨੇ ਮਜ਼ੈਰਿਆਂ ਤੋਂ ਜ਼ਿਮੀਂਦਾਰ ਬਣਾਇਆ।
ਜੀ ਜੀ।
ਜਿਹੜੀਆਂ ਪੱਕੀਆਂ ਰਜਿਸਟਰੀਆਂ ਨਾ, ਉਹ ਮੁੜ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਮੇਂ ਦੇ ਰਾਜ ਵਿੱਚ ਹੋਈਆਂ।